ਇਸ ਵੇਲੇ ਦੀ ਵੱਡੀ ਖਬਰ ਰੂਪਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰੂਪਨਗਰ ਦੇ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਅੰਦਰ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਧਾਰਮਿਕ ਸਮਾਗਮ ਚੱਲ ਰਿਹਾ ਸੀ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਤੇ ਸਭ ਦੇ ਦਰਮਿਆਨ ਏਸੀ ਦਾ ਕੰਪਰੈਸਰ ਦੇ ਵਿੱਚ ਧਮਾਕਾ ਹੁੰਦਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਕਈ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕਾ ਦੀ ਪਛਾਣ ਕਸ਼ਮੀਰ ਕੌਰ ਦੇ ਵਜੋਂ ਹੋਈ ਹੈ ਤੇ ਇਸ ਤੋਂ ਇਲਾਵਾ ਇਸ ਸਮਾਗਮ ਦੇ ਵਿੱਚ ਕਈ ਧਾਰਮਿਕ ਸ਼ਖਸੀਅਤਾਂ ਤੇ ਕਈ ਸਿਆਸੀ ਸ਼ਖਸੀਅਤਾਂ ਵੀ ਮੌਜੂਦ ਸਨ। ਤਾਂ ਇੱਕ ਧਾਰਮਿਕ ਸਮਾਗਮ ਜਿਹੜਾ ਉਹ ਚੱਲ ਰਿਹਾ ਸੀ ਤੇ ਉਸ ਦੇ ਦਰਮਿਆਨ ਏਸੀ ਦੇ ਕੰਪਰੈਸਰ ਦੇ ਵਿੱਚ ਧਮਾਕਾ ਹੁੰਦਾ ਹੈ, ਤਾਂ ਇਸ ਦੇ ਵਿੱਚ ਇੱਕ ਕਸ਼ਮੀਰ ਕੌਰ ਨਾਮਕ ਔਰਤ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਇੱਕ ਔਰਤ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਪੀਜੀਆਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਇਸ ਤੋਂ ਇਲਾਵਾ 9 ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਹਾਦਸੇ ਤੋਂ ਬਾਅਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਮੌਕੇ ਤੇ ਪਹੁੰਚੇ ਨੇ। ਇਸ ਤੋਂ ਇਲਾਵਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਵੀ ਪੀੜਤਾਂ ਦਾ ਹਾਲ ਜਾਣਿਆ ਗਿਆ ਤੇ ਏਸੀ ਦੇ ਕੰਪਰੈਸਰ ਦੇ ਵਿੱਚ ਧਮਾਕਾ ਹੋਣ ਦੇ ਕਾਰਨ ਇਹ ਪੂਰਾ ਹਾਦਸਾ ਵਾਪਰਦਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਭੀੜ ਸੀ, ਕਾਫੀ ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਸੀ, ਤਾਂ ਧਾਰਮਿਕ ਸਮਾਗਮ ਦੇ ਚੱਲਦੇ ਹੀ ਜਿਹੜਾ ਏਸੀ ਦੇ ਕੰਪਰੈਸਰ ਦੇ ਵਿੱਚ ਅਚਾਨਕ ਧਮਾਕਾ ਹੋ ਜਾਂਦਾ ਹੈ, ਜਿਸ ਕਾਰਨ ਇੱਕ ਔਰਤ ਕਸ਼ਮੀਰ ਕੌਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਇੱਕ ਔਰਤ ਬਲਜੀਤ ਕੌਰ, ਜਿਸ ਦੀ ਹਾਲਤ ਗੰਭੀਰ ਹੈ, ਉਸ ਨੂੰ ਪੀਜੀਆਈ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਤੋਂ ਇਲਾਵਾ 9 ਹੋਰ ਜਿਹੜੇ ਲੋਕ ਨੇ ਉਹਨਾਂ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਰੂਪਨਗਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਸੰਤ ਬਾਬਾ ਖੁਸ਼ਹਾਲ ਸਿੰਘ ਨਮੀਤ ਦੀ ਅਰਦਾਸ ਦੇ ਮੌਕੇ ਪੂਰੀ ਘਟਨਾ ਵਾਪਰੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੋਕ ਕੀ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਆਪ ਜੀ ਸੇਵਾ ਕਰਕੇ ਬੀਬੀਆਂ, ਭੈਣਾਂ, ਬਜ਼ੁਰਗ, ਨੌਜਵਾਨ, ਕਿਸੇ ਵੀ ਪ੍ਰਕਾਰ ਦੀ ਗੁਰੂ ਕੇ ਲੰਗਰ ਚ ਆਪ ਜੀ ਨੂੰ ਸੇਵਾ ਮਿਲਦੀ ਹੈ, ਸੇਵਾ ਕਰਕੇ ਆਪ ਜੀ ਜੀਵਨ ਸਫਲਾ ਕਰੋ।
ਅੱਜ ਗੁਰਦੁਆਰਾ ਹੈੱਡ ਪੁਰਾਣ ਟਿੱਬੀ ਸਾਹਿਬ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਦਾ ਜਿਹੜਾ ਉਹਨਾਂ ਦਾ ਅੱਜ ਭੋਗ ਸੀ, ਭੋਗ ਦੇ ਉੱਤੇ ਬਹੁਤ ਵੱਡੀ ਗਿਣਤੀ ਸੰਗਤ ਪਹੁੰਚੀ ਆ।
ਨਾਲੇ ਪ੍ਰਸ਼ਾਦਾ ਛਕੋ, ਨਾਲੇ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਦੀਆਂ ਰਹਿਮਤਾਂ ਝੋਲੀ ਪਾ ਕੇ ਨਾਮ ਜਪਦੇ ਜਪਾਉਂਦੇ ਆਪਣੇ ਆਪਣੇ ਘਰਾਂ ਨੂੰ ਜਾਓ।
ਉਹ ਸੰਗਤ ਬਿਰਾਜਮਾਨ ਦੇ ਹੋਣ ਦੇ ਦੌਰਾਨ ਇੱਕ ਏਸੀ ਦੀ ਤਾਰ ਕੋਈ ਸ਼ਾਰਟ ਹੋ ਗਈ, ਜਿਹਦੇ ਕਰਕੇ ਕੋਈ ਏਸੀ ਫਟਿਆ।
ਸੋ ਹੁਣ ਅਗਲਾ ਪ੍ਰੋਗਰਾਮ ਭਾਈ ਸਾਹਿਬ ਜੀ ਆਪ ਜੀ ਨੂੰ ਕਰਾਉਣਗੇ।
ਉਹ ਕੁਝ ਸੰਗਤਾਂ ਦੇ ਸੱਟਾਂ ਵੀ ਲੱਗੀਆਂ, ਪਰ ਕੋਈ ਘਬਰਾਉਣ ਦੀ ਲੋੜ ਨਹੀਂ ਸੰਗਤਾਂ ਨੂੰ, ਕੋਈ ਖਤਰੇ ਵਾਲੀ ਕੋਈ ਗੱਲ ਨਹੀਂ, ਸੰਗਤਾਂ ਮਾਮੂਲੀ ਸੱਟਾਂ ਲੱਗੀਆਂ। ਇਹ ਐਡੇ ਬੜੀ ਸੰਗਤ ਦੇ ਵਿੱਚ ਜਿਹੜੀ ਗੱਲਾਂ ਹੋ ਜਾਂਦੀਆਂ, ਇਸ ਕਰਕੇ ਜਿਹੜਾ ਹੈਗਾ ਮੈਂ ਸੰਗਤ ਨੂੰ ਅਪੀਲ ਕਰਦਾ ਬਈ ਜਿਹੜਾ ਹੈਗਾ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਅਕਾਲ ਪੁਰਖ ਦੇ ਭਾਣੇ 'ਚ ਹੋਇਆ ਜੋ ਵੀ ਹੋਇਆ।
ਬਾਬਾ ਖੁਸ਼ਹਾਲ ਸਿੰਘ ਜੀ ਜਿਹੜਾ ਕਿ ਇਸ ਧਰਤੀ ਤੇ ਜਦੋਂ ਆਏ ਤਾਂ ਹੁਣ ਜਦੋਂ ਅੱਜ ਉਹ ਇਸ ਸੰਸਾਰ 'ਚ ਨਹੀਂ ਨੇ, ਤਾਂ ਸੰਗਤ ਕਿਸ ਤਰ੍ਹਾਂ ਪਹੁੰਚ ਰਹੀ ਸੀ?
ਬਾਬਾ ਜੀ ਦੇ ਉਹਨਾਂ ਨੇ ਨਿਸ਼ਕਾਮ ਸੇਵਾ ਜਿਹੜੀ ਕੀਤੀ ਆ, ਉਹਨਾਂ ਦਾ ਪਿਆਰ ਹੈ ਇੰਨਾ ਕਿ ਅੱਜ ਹਰੇਕ ਧਾਰਮਿਕ ਆਗੂ, ਹਰੇਕ ਸੰਤ ਮਹਾਂਪੁਰਸ਼, ਹਰੇਕ ਸਿਆਸੀ ਪਾਰਟੀ ਦੇ ਆਗੂ ਤੇ ਹਜ਼ਾਰਾਂ ਦੀ ਗਿਣਤੀ ਸੰਗਤਾਂ ਜਿਨ੍ਹਾਂ ਦਾ ਬਾਬਾ ਜੀ ਨਾਲ ਪਿਆਰ ਸੀਗਾ, ਉਹ ਅੱਜ ਬਾਬਾ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ ਆ। ਮੈਂ ਸੰਗਤਾਂ ਦਾ ਵੀ ਧੰਨਵਾਦ ਕਰਦਾ।
ਏਸੀ ਬਲਾਸਟ ਹੋ ਗਿਆ ਸੀ ਜੀ।
ਮਤਲਬ ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਿਆ। ਇੱਕ ਬੀਬੀ ਤੇ ਜਿਹੜੀ ਬਜ਼ੁਰਗ ਸੀ, ਉਹਨਾਂ ਨੂੰ ਵੀ ਇਸ ਤਰ੍ਹਾਂ ਲੈ ਗਏ ਲਵੇਟ ਕੇ ਕੰਬਲ 'ਚ। ਕੁਛ ਬੀਬੀਆਂ ਬੇਹੋਸ਼ ਹੋ ਗਈਆਂ।
ਤੁਹਾਨੂੰ ਕੀ ਹੋਇਆ ਸੀ?
ਹਾਂਜੀ, ਗੈਸ ਚੜ ਗਿਆ ਇੱਕਦਮ ਹੀ। ਕੁਛ ਦਬੀਆਂ ਗਈਆਂ, ਉਹ ਵੀ ਥੱਲੇ ਆ ਗਏ, ਪਰ ਖਿੱਚ ਖਿੱਚ ਕੇ ਕੱਢੀ ਗਈ ਸੰਗਤ ਨੇ ਵੀ ਬੜਾ ਬਚਾਅ ਕਰਾਇਆ ਹੈ। ਹਾਂਜੀ।
ਕੁਲਵੰਤ ਕੌਰ ਬੇਟਾ।
ਕੀ ਹੋਇਆ ਸੀ ਉੱਥੇ?
ਉੱਥੇ ਏਸੀ ਗੈਸ ਫਟ ਗਈ ਸੀ, ਏਸੀ ਸੀਗਾ, ਅੱਗ ਲੱਗ ਗਈ ਉੱਥੇ। ਬੜੀ ਜ਼ੋਰ ਨਾਲ ਧਮਾਕਾ ਹੋਇਆ। ਹਾਂ, ਸੰਗਤ ਸਾਰੀ ਹੇਠ ਉੱਪਰ ਥੱਲੇ ਆ ਗਈ ਸੰਗਤ ਸਾਰੀ। ਧਮਾਕਾ ਬਹੁਤ ਹੋਇਆ।
ਕਿੰਨੇ ਕੁ ਬੰਦੇ ਫੱਟੜ ਹੋਏ, ਪਤਾ ਲੱਗਿਆ ਜੀ?
ਬਹੁਤ ਜੀ।
ਇਸ ਘਟਨਾ ਦੀ ਸੂਚਨਾ ਮਿਲਦੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਮੌਕੇ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਪੀੜਤਾਂ ਦਾ ਵੀ ਹਾਲ ਜਾਣਿਆ ਗਿਆ। ਇਸ ਤੋਂ ਇਲਾਵਾ ਸਾਬਕਾ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਵੀ ਜਿਹੜਾ ਨੇ ਉੱਥੇ ਜਨਤਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਜ਼ਖਮੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਦਾ ਹਾਲ ਜਾਣਿਆ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਦੋਵੇਂ ਸਿਆਸਤਦਾਨ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸੱਚਖੰਡ ਵਾਸੀ ਬਾਬਾ ਖੁਸ਼ਹਾਲ ਸਿੰਘ ਜੀ ਦੀ ਅੰਤਿਮ ਅਰਦਾਸ ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਕਹਿ ਸਕਦੇ ਹਾਂ ਆਪਾਂ ਹੜ੍ਹ ਆਇਆ ਹੋਇਆ ਸੀ ਉੱਥੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਮੈਂ ਵੀ ਸੁਬਾਹ 10 ਵਜੇ ਤੋਂ ਗੁਰੂ ਘਰ ਦੇ ਵਿੱਚ ਮੌਜੂਦ ਸੀਗਾ, ਜਿੱਥੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਨੂੰ ਅੱਜ ਇਸ ਸਥਾਨ ਦੀ ਸੇਵਾ ਵੀ ਸੌਂਪੀ ਜਾਣੀ ਸੀ। ਇਸ ਸਮਾਗਮ ਦੇ ਵਿੱਚ ਇੱਕ ਏਸੀ ਦੇ ਵਿੱਚ ਬਲਾਸਟ ਹੋਣ ਕਰਕੇ ਇੱਕਦਮ ਵੱਡਾ ਧਮਾਕਾ ਹੋਇਆ। ਉਸ ਵਕਤ ਸੰਗਤ ਦੇ ਨਾਲ ਮੈਂ ਵੀ ਉੱਥੇ ਮੌਜੂਦ ਸੀਗਾ। ਕਾਫੀ ਵੱਡਾ ਉਹ ਧਮਾਕਾ ਸੀ, ਜਿਸ ਦੇ ਵਿੱਚ ਇਸ 11 ਜਿਹੜੇ ਕੁੱਲ ਜ਼ਖਮੀ ਹੋਏ ਆ, ਜਿਨ੍ਹਾਂ ਵਿੱਚੋਂ ਇੱਕ ਲੇਡੀਜ਼ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਲੇਡੀਜ਼ ਹੋਰ ਕ੍ਰਿਟੀਕਲ ਨੇ, ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ। ਬਾਕੀ ਸਾਰੇ ਜਿਹੜੇ 9 ਇੰਜਰਡ ਆ, ਬਿਲਕੁਲ ਤੰਦਰੁਸਤ ਨੇ। ਸਭ ਦਾ ਹਾਲ ਜਾਣਿਆ। ਪਰਮਾਰ ਹਸਪੀਟਲ ਦੇ ਵਿੱਚ ਸਭ ਦਾ ਵਧੀਆ ਤਰੀਕੇ ਨਾਲ ਇਲਾਜ ਚੱਲ ਰਿਹਾ। ਸਾਰੇ ਜਿਹੜੇ ਆਊਟ ਆਫ ਡੇਂਜਰ ਨੇ।
ਜੋ ਕੁਦਰਤੀ ਤੌਰ ਤੇ ਐਸੇ ਹਾਲਾਤਾਂ ਦੇ ਵਿੱਚ ਗਰਮੀ ਬਹੁਤ ਸੀ, ਤਾਪਮਾਨ ਵੱਧ ਗਿਆ, ਸੰਗਤ ਦਾ ਵੀ ਇਕੱਠ ਬਹੁਤ ਜ਼ਿਆਦਾ ਸੀ, ਉੱਤੋਂ ਗਰਮੀ ਵੀ ਬਹੁਤ ਪੈ ਰਹੀ ਸੀ ਤੇ ਤਾਪਮਾਨ ਵਧਣ ਕਰਕੇ ਏਸੀ ਫਟਿਆ, ਕੋਈ ਜ਼ਖਮੀ ਵੀ ਲੋਕ ਹੋਏ। ਉਹਨਾਂ ਦੀ ਸਿਹਤਯਾਬੀ ਦੀ ਵੀ ਅਰਦਾਸ ਕਰਦੇ ਹਾਂ। ਵਾਹਿਗੁਰੂ ਨੇ ਜੋ ਇਹ ਕੌਤਕ ਰਚਿਆ, ਉਹਦੇ ਅੱਗੇ ਵੀ ਸਿਰ ਝੁਕਾਉਂਦੇ ਹਾਂ। ਪਰ ਐਸੇ ਇੱਕ ਸੰਦੇਸ਼ ਵੀ ਆ, ਮੈਂ ਸਮਝਦਾ, ਸੰਤ ਬਾਬਾ ਖੁਸ਼ਹਾਲ ਸਿੰਘ ਜੀ ਦਾ ਕਿ ਜਦੋਂ ਕੋਈ ਮੌਸਮ ਦੇ ਹਾਲਾਤ ਹੋਣ, ਸਮੇਂ ਦੇ ਹਾਲਾਤ ਹੋਣ, ਤਾਂ ਉਹਦੀ ਪਰਖ ਕਰਨੀ ਚਾਹੀਦੀ ਹੈ। ਸੋ ਇਹ ਵੀ ਮੈਂ ਸਮਝਦਾ ਇੱਕ ਕੌਤਕ ਹੀ ਰਚਿਆ ਉਹ ਅੱਜ ਹੋਇਆ। ਸੋ ਬਹੁਤ ਜਿਹੜੇ ਜ਼ਖਮੀ ਸੰਗਤ ਨਾਲ, ਉਹਦੀ ਸਿਹਤਯਾਬੀ ਦੀ
ਤਾਂ ਤੁਸੀਂ ਸੁਣਿਆ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਇਸ ਤੋਂ ਇਲਾਵਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਦੇ ਵੱਲੋਂ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਵਿੱਚ 9 ਤੋਂ ਵੱਧ ਲੋਕ ਜਿਹੜਾ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਰੂਪਨਗਰ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਇਸ ਤੋਂ ਇਲਾਵਾ ਇੱਕ ਮਹਿਲਾ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਪੀਜੀਆਈ ਦੇ ਵਿੱਚ ਰੈਫਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇੱਕ ਮਹਿਲਾ ਕਸ਼ਮੀਰ ਕੌਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਇਹ ਸਭ ਦੇ ਉੱਤੇ ਪੀੜਤਾਂ ਦੀ ਇਸ ਵੇਲੇ ਕਿਸ ਤਰੀਕੇ ਦੀ ਸਥਿਤੀ ਹੈ, ਇਸ ਬਾਬਤ ਜਾਣਕਾਰੀ ਦਿੰਦੇ ਹੋਏ ਰੂਪਨਗਰ ਦੇ ਡਾਕਟਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ।
ਇਹਨਾਂ ਵਿੱਚੋਂ ਮੈਂ ਜਿਵੇਂ ਪਹਿਲੇ ਦੱਸਿਆ ਕਿ ਦੋ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਥਰਡ ਡਿਗਰੀ ਤੱਕ ਬਰਨ ਸੀਗੇ। ਇੱਕ ਤਾਂ 100% ਬਰਨ ਸੀ ਕਸ਼ਮੀਰ ਕੌਰ, ਜਿਨ੍ਹਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ, ਔਰ ਦੂਸਰਾ ਜੋ ਪੇਸ਼ੈਂਟ ਬਲਜੀਤ ਕੌਰ ਹੈ, ਇਹਨਾਂ ਦੇ ਵੀ 60 to 70% second degree, third degree burn ਸੀਗੇ। ਤੋ ਬਾਕੀ ਜਿਹੜੇ ਪੇਸ਼ੈਂਟ ਹੈ, ਉਹਨਾਂ ਦੇ minor first degree superficial burn ਹੈਗੇ ਆ, ਉਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ।